ਸਿਆਲ ਦੇ ਵਿੱਚ ਬਹੁਤ ਬਾਈ, ਜਿਹੜੇ ਹੁਣ ਬਾਹਰ ਚਰਾਈ ਕਰਦੇ ਆ ਉਹਨਾਂ ਨੂੰ ਤਾਂ ਕਾਫੀ ਦਿੱਕਤਾਂ ਆਉਂਦੀਆਂ ਨੇ ਕਿ ਗਰਮ ਪਾਣੀ ਕਰਕੇ ਨਾਲ ਪਾਣੀ ਵੀ ਦੂਰੋਂ ਲਿਆ ਕੇ, ਜਾਣੀ ਕਹਿਣ ਦਾ ਭਾਵ ਪਿਆਉਣਾ ਪੈਂਦਾ।
ਅੱਛਾ। ਹਾਂ। ਹੂੰ, ਸਹੀ ਗੱਲ ਹੈ।
ਤੇ ਜਿਵੇਂ ਹੁਣ ਗਰਮੀਆਂ ਦੇ ਵਿੱਚ ਤਾਂ ਜਿਵੇਂ ਖਾਲ ਖੂਲ ਮੋਟਰ ਤੇ ਵੀ ਆਪਾਂ ਪਿਆ ਲੈਂਦੇ ਹਾਂ। ਜਿਹੜਾ ਖਾਣ ਪੀਣ ਦਾ ਰਾਸ਼ਨ ਦੀ ਗੱਲ ਕਰੀਏ ਤਾਂ ਉਹ ਦੂਰੋਂ ਨੇੜਿਓਂ ਲੈ ਕੇ ਆਉਣਾ ਪੈਂਦਾ।
ਹੂੰ। ਠੀਕ ਆ।
ਜਿਵੇਂ ਹੁਣ ਆਹ ਤਾਂ ਦੇਖਿਆ ਹੀ ਆ, ਪਹਿਲਾਂ ਇੱਥੇ ਕੱਖ ਕੁੱਖ ਹੁੰਦਾ, ਚੱਲ ਖਾਈ ਪੀ ਜਾਂਦੀਆਂ ਨੇ ਨਾ।
ਹੂੰ।
ਬਹੁਤ ਸੈਂਸਿਟਿਵ ਜਾਨਵਰ ਆ, ਬਾਹਲੀ ਠੰਡ ਮੰਨਦੀ ਆ।
ਠੀਕ ਆ।
ਠੰਡ ਦੇ ਵਿੱਚ ਤਾਂ ਮੰਨ ਲਾ ਜੇ 4 ਲੀਟਰ ਦੁੱਧ ਦਿੰਦੀ ਆ ਤਾਂ 2 ਤੇ ਹੀ ਆ ਜਾਂਦੀਆਂ ਵਾ।
ਸਹੀ ਗੱਲ ਹੈ। ਅੱਧੋ ਹੀ ਕਹਾ ਹੋ ਜਾਂਦਾ।
ਬਹੁਤ ਮੰਨ ਲਾ ਵੀ ਦੁੱਧ ਦੀ ਬਹੁਤ ਕੁਆਲਿਟੀ ਹੈ, ਬਹੁਤ ਚੰਗੇ ਬੱਚੇ ਵੀ ਬਹੁਤ ਚੰਗੇ ਆ।
ਦੁੱਧ ਕਿੰਨਾ ਕੁ ਥੱਲੇ ਬਾਈ?
ਦੁੱਧ ਬਾਈ ਝੂਠ ਵਾਲਾ ਕੰਮ ਹੀ ਆ, 4.5 ਤੋਂ 5 ਲੀਟਰ।
ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਲਈ ਫੇਰ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈਗੀ। ਅੱਜ ਆਪਾਂ ਆਜੜੀ ਵੀਰ ਦੇ ਕੋਲੇ ਆਏ ਹੋਏ ਆਂਗੇ, ਕਿਉਂਕਿ ਬਈ ਸਿਆਲ ਦਾ ਟਾਈਮ ਆ ਤੇ ਸਿਆਲ ਦੇ ਵਿੱਚ ਨਾ ਔਖਾ ਬਹੁਤ ਹੋ ਜਾਂਦਾ ਬੱਕਰੀਆਂ ਵਾਲਿਆਂ ਨੂੰ ਨਾ। ਕਿਹੜੀਆਂ ਕਿਹੜੀਆਂ ਖਿਆਈਆਂ ਬਾਈ ਇੱਕ ਆਜੜੀ ਵੀਰ ਨੂੰ ਜਿਹੜੀਆਂ ਆਉਂਦੀਆਂ ਨੇ, ਸਾਰੀ ਗੱਲਬਾਤ ਕਰਾਂਗੇ ਆਪਾਂ। ਅੱਜ ਆਏ ਹੋਏ ਆਂਗੇ ਬਾਈ ਆਪਾਂ ਪਿੰਡ ਗੋਸਲ ਬਾਬਾ ਗੋਟ ਫਾਰਮ ਵਾਲਿਆਂ ਦੇ ਕੋਲੇ, ਕਿਉਂਕਿ ਇਹ ਬਈ ਬੱਕਰੇ ਨੂੰ ਚਾਰਦੇ ਨੇ ਤੇ ਕੀ ਗੱਲਬਾਤ ਹੁੰਦੀ ਹੈ ਕਿ ਸਿਆਲਾਂ ਦੇ ਵਿੱਚ ਕੀ ਕੀ ਇਹਨਾਂ ਨੂੰ ਬਾਈ ਜੀ ਇਹ ਖਵਾਉਂਦੇ ਨੇ, ਕਿਵੇਂ ਸਾਂਭ ਰਹੇ ਨੇ, ਸਾਰੀ ਗੱਲਬਾਤ ਕਰਾਂਗੇ। ਤੁਸੀਂ ਬਸ ਬਣੇ ਰਹੋ ਵੀਡੀਓ ਦੇ ਵਿੱਚ, ਆਜੋ ਗੱਲਬਾਤ ਕਰਦੇ ਆਂਗੇ ਆਪਾਂ। ਆਜੋ ਬਾਈ ਜੀ। ਲੈ ਵੀ ਇੱਧਰ ਬੱਕਰੀਆਂ ਲੱਗੀਆਂ ਪਈਆਂ ਨੇ ਖਾਣ ਧੁੱਪ ਦੇ ਵਿੱਚ ਤੇ ਕਾਲਾ ਬਾਈ ਬੈਠਾ ਸੇਕਣ ਲੱਗਿਆ ਪਿਆ ਹੈਗਾ। ਕੀ ਹਾਲ ਨੇ ਕਾਲੇ ਬਾਈ?
ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਆ?
ਠੀਕ ਠਾਕ, ਵਧੀਆ ਵੀਰੇ।
ਕਿਵੇਂ ਮਾਹੌਲ, ਕਿਵੇਂ ਹੋਣਾ?
ਮਾਹੌਲ ਵਧੀਆ ਵੀਰੇ।
ਮਾਹੌਲ ਵਧੀਆ ਹੈਗਾ। ਲੈ ਵੀ ਹੁਣ ਆ ਗਿਆ ਸਿਆਲ ਆ ਨਾ, ਠੀਕ ਆ ਜੀ।
ਹਾਂਜੀ।
ਦਿੱਕਤ ਕਿੰਨੇ ਕੁ ਆਉਂਦੀਆਂ ਨੇ ਇਹਦੇ ਵਿੱਚ?
ਸਿਆਲ ਦੇ ਵਿੱਚ ਬਹੁਤ ਬਾਈ, ਜਿਹੜੇ ਹੁਣ ਬਾਹਰ ਚਰਾਈ ਕਰਦੇ ਆ ਉਹਨਾਂ ਨੂੰ ਤਾਂ ਕਾਫੀ ਦਿੱਕਤਾਂ ਆਉਂਦੀਆਂ ਨੇ।
ਅੱਛਾ, ਠੀਕ ਆ ਜੀ। ਕਿਹੜੀਆਂ ਕਿਹੜੀਆਂ ਜ਼ਿਆਦਾ ਆਉਂਦੀਆਂ ਨੇ ਜੇ ਆਪਾਂ ਦਿੱਕਤਾਂ ਦੀ ਗੱਲਬਾਤ ਕਰ ਲਈਏ ਜਾਂ?
ਆਇਆ ਬਾਈ, ਜਿਵੇਂ ਹੁਣ ਜਿਹੜਾ ਖਾਣ ਪੀਣ ਦਾ ਰਾਸ਼ਨ ਦੀ ਗੱਲ ਕਰੀਏ ਤਾਂ ਉਹ ਦੂਰੋਂ ਨੇੜਿਓਂ ਲੈ ਕੇ ਆਉਣਾ ਪੈਂਦਾ।
ਹੂੰ। ਠੀਕ ਆ।
ਜਿਵੇਂ ਹੁਣ ਆਹ ਤਾਂ ਦੇਖਿਆ ਹੀ ਆ, ਪਹਿਲਾਂ ਇੱਥੇ ਕੱਖ ਕੁੱਖ ਹੁੰਦਾ, ਚੱਲ ਖਾਈ ਪੀ ਜਾਂਦੀਆਂ ਨੇ ਨਾ।
ਹੂੰ।
ਜਿਵੇਂ ਹੁਣ ਜਿਹੜੇ ਦਰਖਤ ਆ ਜਾਂ ਪਿੱਪਲ ਬਰੋਟਾ, ਉਹ ਤੈਨੂੰ ਪਤਾ ਹੀ ਆ ਜਿਹੜੇ ਵੱਡੇ ਦਰਖਤ ਹੁੰਦੇ ਉਹ ਪਿੰਡਾਂ ਦੇ ਵਿੱਚ ਬਹੁਤ ਘੱਟ ਹੁੰਦੇ ਆ, ਦੋ ਦੋ ਚਾਰ ਚਾਰ ਹੀ ਹੁੰਦੇ।
ਸਹੀ ਗੱਲ ਹੈਗੀ।
ਫਿਰ ਨਾਲ ਵਾਲੇ ਆਲੇ ਦੁਆਲੇ ਪਿੰਡਾਂ ਚੋਂ ਵੀ ਗੱਡੀ ਤੇ ਜਾਂ ਰੇਹੜੇ ਤੇ ਲੈ ਕੇ ਆਉਣੇ ਪੈਂਦੇ ਨੇ ਤੜਕੇ ਸਾਝਰੇ ਜਾ ਕੇ ਧੁੰਦ ਧੰਦ 'ਚ, ਤੇ ਫਿਰ ਉਸ ਹਿਸਾਬ ਨਾਲ ਆ ਕੇ ਇੱਕ ਜਗ੍ਹਾ ਤੇ ਪਾਉਣੇ ਪੈਂਦੇ ਆ ਇਹਨਾਂ ਨੂੰ।
ਉੱਥੋਂ ਲੈ ਕੇ ਆਉਣੇ ਪੈਂਦੇ ਨੇ ਨਾ। ਠੀਕ ਆ। ਹੂੰ। ਸਹੀ ਗੱਲ। ਕਿੰਨੀਆਂ ਬੱਕਰੀਆਂ ਕਿੰਨੀਆਂ ਨੇ ਬਈ ਇਹ?
ਆਪਣੇ ਕੋਲ ਸਾਰੇ ਹੋਣਗੇ 60-65 ਨਗ ਵੀਰੇ।
ਲੈ ਵੀ 60 65 ਨਗ ਨੇ ਤੇ ਉਹਨਾਂ ਵਾਸਤੇ ਪਾਣੀ ਬਈ ਲੈ ਕੇ ਆਉਣਾ ਪੈਂਦਾ ਚੱਕ ਕੇ, ਹਨਾ? ਸਹੀ ਗੱਲ ਨਾ?
ਪਾਣੀ ਵੀ ਨਾਲ ਆ, ਬਿਲਕੁਲ ਜੀ।
ਇਹ ਚ ਕਿੰਨੀ ਕੁ ਦਿੱਕਤ ਆਉਂਦੀ ਆ ਜ਼ਿਆਦਾ?
ਇਹ ਵੀ ਬਾਈ ਦਿੱਕਤ ਹੀ ਆ। ਹੁਣ ਪਾਣੀ ਮੰਨ ਲਾ ਵੀ ਠੰਡਾ ਅਸੀਂ ਪਿਆਉਂਦੇ ਨਹੀਂ ਹੈਗੇ, ਟੈਂਕੀਆਂ ਦੇ ਵਿੱਚ ਪਾਣੀ ਠੰਡਾ ਹੋ ਜਾਂਦਾ, ਬਰਫ਼ ਵਰਗਾ ਹੁੰਦਾ ਪਾਣੀ ਹੈ ਨਾ।
ਹੂੰ। ਠੀਕ ਆ। ਹਾਂ।
ਜਦੋਂ ਪਿਆਉਂਦੇ ਆ ਫਿਰ ਲੂਈ ਜਿਹੀ ਪਾੜਨ ਲੱਗ ਜਾਂਦੀ ਆ, ਜਿਵੇਂ ਇਕੱਠੀਆਂ ਜਿਹੀਆਂ ਹੋਣ ਲੱਗ ਜਾਂਦੀਆਂ ਨੇ ਬੱਕਰੀਆਂ।
ਠੀਕ ਆ।
ਇਸ ਕਰਕੇ ਗਰਮ ਪਾਣੀ ਕਰਕੇ ਨਾਲ ਪਾਣੀ ਵੀ ਦੂਰੋਂ ਲਿਆ ਕੇ, ਜਾਣੀ ਕਹਿਣ ਦਾ ਭਾਵ ਪਿਆਉਣਾ ਪੈਂਦਾ।
ਹਾਂ। ਹੂੰ, ਸਹੀ ਗੱਲ ਹੈ।
ਤੇ ਜਿਵੇਂ ਹੁਣ ਸਿਆਲਾਂ ਦੇ ਵਿੱਚ, ਗਰਮੀਆਂ ਦੇ ਵਿੱਚ ਤਾਂ ਜਿਵੇਂ ਖਾਲ ਖੂਲ ਮੋਟਰ ਤੇ ਵੀ ਆਪਾਂ ਪਿਆ ਲੈਂਦੇ ਹਾਂ, ਪਰ ਹੁਣ ਇੱਥੇ ਐਂ ਵੀ ਜੇ ਇੱਕ ਜਗ੍ਹਾ ਬੈਠਣਾ ਹੁੰਦਾ ਤਾਂ ਫਿਰ ਨਾਲ ਹੀ ਗਰਮ ਕਰਕੇ ਪਾਣੀ ਲਿਆ ਕੇ ਪਾਈਦਾ।
ਠੀਕ ਆ। ਲੈ ਵੀ ਦੇਖ ਸਕਦੇ ਹੋ ਮਿੱਤਰੋ, ਇੱਧਰ ਪਾਣੀ ਰੱਖਿਆ ਪਿਆ ਹੈਗਾ ਜੀ ਗਰਮ, ਤੇ ਉਸ ਤੋਂ ਬਾਅਦ ਵੀ ਟੱਬ ਦੇ ਵਿੱਚ ਨਾ ਮਿਕਸ ਕਰਕੇ ਉਹਨੂੰ ਉਹ ਕਰਨਾ ਪੈਂਦਾ, ਪਿਲਾਉਣਾ ਪੈਂਦਾ ਠੰਡਾ ਤੱਤਾ ਜਿਹਾ ਕਰਕੇ।
ਹਾਂ, ਠੰਡਾ ਤੱਤਾ ਜਿਹਾ ਕਰਕੇ, ਕੋਸਾ ਜਿਹਾ ਕਰਕੇ ਯਾਨੀ ਪਾਣੀ ਜਿਹੜਾ ਪਿਆ ਦਈਦਾ।
ਸਹੀ ਗੱਲ ਆ ਵੀ, ਦੇਖ ਸਕਦੇ ਹੋਗੇ।
ਬੱਕਰੀਆਂ ਦੇਖੋ ਮਿੱਤਰੋ ਨਾ, ਇਹਨੂੰ ਖਵਾਉਣੇ ਕੀ ਹੋ ਬਈ ਹੁਣ ਠੰਡ ਦੇ ਵਿੱਚ?
ਠੰਡ ਦੇ ਵਿੱਚ ਬਾਈ ਮੰਨ ਲਓ nira ਆ ਜਾਂਦਾ ਗਵਾਰੀ ਦਾ, ਫੀਡ ਪੈ ਜਾਂਦੀ ਹੈ ਇੱਕ ਟਾਈਮ ਹਨਾ।
ਹਾਂ,
ਤੇ ਬਾਕੀ ਜਿਹੜਾ ਆਪਾਂ ਦਰਖਤਾਂ ਦੀ ਗੱਲ ਕਰੀਏ, ਪਿੱਪਲ, ਬਰੋਟਾ, ਜਾਮਣ, ਅਰਜਨ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਡਰਾਈ ਮੈਟਰ ਵਾਲੀਆਂ ਚੀਜ਼ਾਂ ਨੇ ਉਹ ਪੈ ਜਾਂਦੀਆਂ ਨੇ।
ਠੀਕ ਆ, ਠੀਕ ਆ, ਹਾਂ, ਠੀਕ ਆ। ਡੇਕ ਨਹੀਂ ਪਾਉਂਦੇ ਹੈਗੇ ਹੁਣ ਬਾਈ?
ਡੇਕ ਨਹੀਂ ਹੁਣ ਪੈਣੀ ਬਾਈ, ਨਹੀਂ ਡੇਕ ਨਹੀਂ ਹੁਣ ਪੈਣੀ।
ਡੇਕ ਨਹੀਂ ਪੈਂਦੀ ਹੈ, ਕਿਉਂ ਬਾਈ?
ਡੇਕ ਦੇ ਵਿੱਚ ਪਾਣੀ ਹੁੰਦਾ ਬਾਈ।
ਪਾਣੀ ਜ਼ਿਆਦਾ ਹੁੰਦਾ।
ਹਾਂ, ਉਹ ਤਾਂ ਮੰਨ ਲਓ ਗਰਮੀਆਂ ਦੇ ਵਿੱਚ ਵੀ ਆਪਾਂ ਇੱਕ ਚੱਲ ਢਿੱਡ ਭਰਨ ਨੂੰ ਪਾਉਂਦੇ ਆ, ਪਰ ਤੁਸੀਂ ਦੇਖਿਆ ਹੋਊਗਾ ਵੀ ਸ਼ਾਮ ਨੂੰ ਪੂਰੀਆਂ ਰੱਜੀਆਂ ਹੁੰਦੀਆਂ ਨੇ ਬੱਕਰੀਆਂ, ਸਵੇਰ ਨੂੰ ਜਮਾਂ ਐ ਪਿਚਕ ਜਾਂਦੀਆਂ ਨੇ, ਵਿੱਚ ਵੜ ਜਾਂਦੀਆਂ ਨੇ ਬੱਖੀਆਂ ਉਹਨਾਂ ਦੀਆਂ।
ਠੀਕ ਆ। ਹੂੰ ਹੂੰ ਪਿਚਕ ਜਾਂਦੀਆਂ ਨੇ।
ਉਹ ਕਿਉਂ?
ਹੂੰ,
ਕਿਉਂਕਿ ਉਹਦੇ ਵਿੱਚ ਪਾਣੀ ਹੁੰਦਾ ਬਾਈ। ਖਾ ਕੇ ਉਹ ਪੂਰਾ ਰੱਜ ਲੈਂਦੀਆਂ ਨੇ, ਢਿੱਡ ਕੱਢ ਲੈਂਦੀਆਂ ਨੇ, ਤੇ ਜਦੋਂ ਪਿਸ਼ਾਬ ਪਸ਼ੂਬ ਕਰ ਲੈਂਦੀਆਂ ਨੇ ਰਾਤ ਨੂੰ ਤਾਂ ਫੇਰ ਉਹ 'ਚ ਕਿਉਂਕਿ ਪਾਣੀ ਹੁੰਦਾ।
ਠੀਕ ਆ। ਹੂੰ,
ਜਿਹੜਾ ਡਰਾਈ ਮੈਟਰ ਚੀਜ਼ ਆ, ਜਿਵੇਂ gavara da nira ਹੋ ਗਿਆ ਜਾਂ ਆਹ ਚੀਜ਼ਾਂ ਹੋ ਗਈਆਂ, ਇਹ ਠੋਸ ਹੁੰਦੀਆਂ ਨੇ।
ਪਾਣੀ ਹੁੰਦਾ। ਹੂੰ, ਠੀਕ ਆ,
ਇਹ ਮੰਨ ਲਓ ਖਾ ਕੇ ਜਾਨਵਰ ਐ ਬਗਲ ਐ ਵਿੱਚ ਨਹੀਂ ਹੋਣਗੇ, ਬੱਖੀਆਂ ਵਿੱਚ ਨਹੀਂ ਵੜਨਗੀਆਂ, ਬਗਲ ਤਾਂ ਹੀ ਰਹੂਗੀ ਕਿਉਂਕਿ ਠੋਸ ਹੁੰਦਾ, ਇਹਦੇ 'ਚ ਪਾਣੀ ਰੱਜ ਜਾਂਦਾ, ਇਹਦੇ 'ਚ ਮੂਤ ਨਹੀਂ ਹੁੰਦਾ।
ਠੀਕ ਆ। ਜਲਦੀ ਰੱਜ ਜਾਂਦਾ ਨਾ ਨਾਲ।
ਕਹਿਣ ਦਾ ਭਾਵ ਵੀ ਇਹ ਜਮਾ ਲੱਗੂਗਾ ਹੀ, ਰੱਜਿਆ ਰਹੂ ਜਾਨਵਰ।
ਲੱਗੂਗਾ। ਠੀਕ ਆ, ਠੀਕ ਆ ਬਾਈ, ਦੇਖ ਸਕਦੇ ਬਾਈ ਜੀ। ਟਾਈਮਿੰਗ ਆਪਣੀ ਕੀ ਆ ਹੁਣ ਇਹਦੇ ਵਿੱਚ, ਠੰਡ ਦੇ ਵਿੱਚ ਬਾਈ?
ਟਾਈਮਿੰਗ ਬਾਈ ਮੰਨ ਲਓ ਜੇ ਆਪਦੀ ਗੱਲ ਕਰੀਏ ਤਾਂ ਸਵੇਰੇ 8-9 ਵਜੇ ਨੂੰ ਨਿਕਲ ਜਾਈਦਾ ਤੇ 12 ਕੁ ਵਜੇ ਮੁੜੀਦਾ ਲੈ ਕੇ ਰਾਸ਼ਨ ਗੱਡੀ 'ਚ।
ਹਾਂ। ਹੂੰ, ਅੱਛਾ।
ਪਹਿਲਾਂ ਰੇਹੜਿਆਂ 'ਚ ਟੱਕਰਾਂ ਮਾਰਦੇ ਹੁੰਦੇ ਸੀ।
ਹੂੰ
ਤੇ ਜਿਹੜਾ ਬੱਕਰੀਆਂ ਖੋਲ੍ਹਣ ਦਾ ਟਾਈਮ ਆ, ਇਹ 12 ਤੋਂ 12:30 ਵਜੇ ਖੁੱਲ੍ਹਣੀਆਂ ਨੇ।
ਹੂੰ, ਠੀਕ ਆ।
ਉਸ ਤੋਂ ਬਾਅਦ ਮਾੜਾ ਮੋਟਾ ਆਲੇ ਦੁਆਲੇ ਗੇੜਾ ਲਾ ਕੇ ਫਿਰ ਉਰੇ ਹੀ ਆ ਜਾਣੀਆਂ ਨੇ। ਫਿਰ 4:30 5 ਵਜੇ ਵੀਰੇ ਲੈ ਜਾਣੀਆਂ ਨੇ ਬਸ।
ਆਥਣੇ ਕਿੰਨੇ ਵਜੇ ਤੱਕ ਹੁੰਦਾ ਬਾਈ ਇਹ? ਠੀਕ ਆ, ਸਹੀ ਗੱਲ ਆ। ਦਿਨ ਅੱਧੇ ਰਹਿ ਜਾਂਦੇ ਨੇ ਨਾ ਅੱਗੇ ਨਾਲੋਂ ਮੈਨੂੰ ਲੱਗਦਾ।
ਕਿਉਂਕਿ ਹੁਣ ਆਹ ਦੇਖੋ ਬਾਈ, ਹੁਣ ਆਹ ਧੁੱਪ ਜਿੰਨਾ ਟਾਈਮ ਉਰੇ ਆ ਲੱਗਦੀ ਆ ਇਹਨਾਂ ਨੂੰ, ਓਨਾ ਟਾਈਮ ਸਹੀ ਆ।
ਹੂੰ ਹੂੰ, ਠੀਕ ਆ।
ਜਦੋਂ ਇੱਥੇ ਹੁਣ ਆਹ ਹਵਾ ਹੁਣ ਹੌਲੀ ਥੋੜ੍ਹੀ ਥੋੜ੍ਹੀ ਚੱਲਣ ਲੱਗ ਗਈ ਤੇ ਜਦੋਂ ਸੂਰਜ ਥੱਲੇ ਹੋ ਗਿਆ ਫਿਰ ਪੂਰੀ ਠੰਡ ਹੋ ਜਾਣੀ ਹੈ।
ਹੂੰ,
ਫਿਰ ਜਿਵੇਂ ਉਹ ਬੱਕਰੀ ਲੂਈ ਕਣਿਆਈ ਖੜੀ ਆ, ਐ ਲੂਈ ਕਣਿਆ ਕਣਿਆ ਕੇ ਖੜਨ ਲੱਗ ਜਾਂਦੀਆਂ ਨੇ।
ਸਹੀ ਗੱਲ ਆ। ਹੂੰ, ਕਿਹੜੀ ਬੱਕਰੀ? ਅੱਛਾ, ਐਂ ਖੜ ਜਾਂਦੇ ਹੈਂ।
ਹਾਂ, ਫਿਰ ਜਦੀ ਆਪਾਂ ਘਰੇ ਲੈ ਜਾਈਦਾ।
ਠੀਕ ਆ। ਲੈ ਵੀ ਦੇਖ ਸਕਦੇ ਹੋ। ਧੁੰਦਾਂ 'ਚ ਬਈ ਕਿਵੇਂ ਕਰਦੇ ਹੋ ਫਿਰ?
ਧੁੰਦਾਂ 'ਚ ਵੀ ਬਹੁਤ ਔਖਾ ਬਾਈ, ਮੰਨ ਲਓ ਵੀ ਕੱਢਣੀਆਂ ਜ਼ਰੂਰ ਪੈਂਦੀਆਂ ਨੇ, ਤੇ ਕਈ ਵਾਰ 2-2 ਵਜੇ ਕੱਢ ਕੇ ਆ ਕੇ ਉਰੇ ਪਾ ਕੇ ਰਾਸ਼ਨ ਜਦੀ ਮੋੜ ਲੈ ਕੇ ਜਾਈਦਾ 2 ਘੰਟੇ।
ਕਿਵੇਂ? ਹੂੰ ਹੂੰ, 2 ਘੰਟੇ ਬਸ ਫਿਰ ਤਾਂ ਨਾ, 2 ਘੰਟੇ ਰਹਿ ਜਾਂਦੇ ਨੇ।
ਆਇਆ ਵੀ ਜੇ ਹੁਣ ਘਰੇ ਵੀ ਨਾਲੇ ਤਾਂ ਬਾਈ ਸਾਫ਼ ਸਫਾਈ ਵਧੀਆ ਹੋ ਜਾਂਦੀ ਆ, ਠੀਕ ਹੈ, ਬਾਹਰ ਆ ਕੇ ਘੁੰਮ ਫਿਰ ਜੇ ਲੈਂਦੀਆਂ, ਤੁਰ ਫਿਰ ਲੈਂਦੀਆਂ ਨੇ।
ਹੂੰ ਹੂੰ,
ਇੱਕ ਆਇਆ ਖੜੇ ਜਾਨਵਰ ਨੂੰ ਠੰਡ ਬਹੁਤ ਲੱਗਦੀ ਆ, ਜਦੋਂ ਤੁਰਿਆ ਫਿਰਦਾ ਜਾਨਵਰ ਫੇਰ ਨਹੀਂ ਬਾਈ ਲੱਗਦੀ, ਗਰਮ ਹੋ ਜਾਂਦਾ।
ਸਹੀ ਗੱਲ ਆ, ਸਹੀ ਗੱਲ ਆ ਨਾ। ਸਰੀਰ ਗਰਮ ਹੋ ਜਾਂਦਾ ਨਾ, ਬਿਨਾਂ ਬੰਦਾ ਵੀ ਆਈ ਹੈਗਾ ਨਾ।
ਜਿਵੇਂ ਹੁਣ ਇੱਕ ਜਗ੍ਹਾ ਖੜ ਜਾਵੇ ਬਸ ਉਹ ਉੱਥੇ ਫਿਰ ਉਹ ਠੰਡ ਉਨੀ ਮੰਨੂ।
ਹਾਂ, ਬੰਦੇ ਵਾਲਾ ਕੰਮ ਹੀ ਹੋ ਜਾਂਦਾ ਬਈ।
ਬਾਕੀ ਯਾਰ ਉਹੀ ਸੇਮ ਬੰਦੇ ਵਾਲਾ ਨੇਚਰ ਆ, ਕਈ ਜਾਨਵਰ ਆ ਜਿਹੜੇ ਵੱਧ ਠੰਡ ਮੰਨਦੇ ਆ, ਹੁਣ ਧੁੱਪ 'ਚ ਵੀ ਠੰਡ ਮੰਨੀ ਜਾਂਦੀ ਆ ਹਨਾ, ਤੇ ਕਈ ਜਾਨਵਰ ਧੱਕੜ ਹੁੰਦੇ ਆ, ਉਹ ਧੁੰਦ 'ਚ ਵੀ ਨਹੀਂ ਮੰਨਦੇ ਠੰਡ ਠੁੰਡ, ਜੇ ਬੰਦਿਆਂ ਵਾਲਾ ਹੀ ਹਿਸਾਬ ਕਿਤਾਬ ਆ।
ਹੂੰ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਯਾਨੀ ਐ ਖੇਚਲਾ ਵੱਧ ਜਾਂਦੀ ਹੈ ਬਾਈ, ਜਿਹੜਾ ਆਮ ਆਜੜੀ ਵੀਰ ਆ ਉਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਦਿੱਕਤਾਂ ਸਿਆਲਾਂ ਦੇ ਵਿੱਚ ਆਹ ਦਿਨਾਂ 'ਚ ਵੱਧ ਜਾਂਦੀਆਂ ਨੇ।
ਹੂੰ, ਸਹੀ ਗੱਲ ਹੈ। ਹੂੰ, ਵੱਧ ਜਾਂਦੀਆਂ ਨੇ।
ਹਾਂ ਹਾਂ ਬਾਈ,
ਦਿਖਾਈਏ ਬੱਕਰੀਆਂ ਬਈ? ਇਹ ਵੀ ਤੁਹਾਨੂੰ ਬੱਕਰੀਆਂ ਦਿਖਾਉਣਾ ਵੀ ਕਿੱਦਾਂ ਦੀਆਂ ਬੱਕਰੀਆਂ ਨੇ। ਲਗਭਗ 50-60 ਦੇ ਕਰੀਬ ਜਿਹੜੇ ਨਗ ਹੈਗੇ ਨੇ, ਦੇਖ ਸਕਦੇ ਹੋਗੇ। ਦਿਖਾਓ ਬਈ ਬੱਕਰੀਆਂ ਨਾ,
ਪੱਠਾਂ ਹੀ ਦਿਖਾਉਣੀਆਂ ਜਾਂ ਵੱਡੀਆਂ ਬੱਕਰੀਆਂ ਦਿਖਾ ਦਈਏ?
ਵੱਡੀਆਂ ਦਿਖਾ ਦਿਓ, ਪੱਠਾਂ ਦਿਖਾ ਦਿਓ, ਸਾਰਾ ਕੁਝ ਦਿਖਾ ਦਿਓ ਬਈ।
ਹੂੰ
ਲੈ ਵੀ ਆਹ ਬੱਕਰੀ ਦਿਖਾਉਣਾ ਤੁਹਾਨੂੰ, ਦੇਖ ਸਕਦੇ ਹੋਗੇ।
ਬੱਕਰੀ ਬਈ ਲੈਂਥ ਦੇਖ ਸਕਦੇ ਹੋਗੇ, ਰੇਲ ਗੱਡੀ ਜਿੱਡੀ ਬੱਕਰੀ ਹੈਗੀ। ਦੱਸ ਬਈ ਇਹਦੇ ਬਾਰੇ, ਕਿੰਨੇ ਸੂਏ ਆ, ਕਿੰਨੇ ਪਹਿਲਾਂ ਹੀ ਦੱਸ।
ਇਹਨੇ 3 ਸੂਏ ਦਿੱਤੇ ਬਾਈ, 8 ਦੰਦ ਆ।
8 ਦੰਦ ਆ ਪੂਰੀ।
ਹਾਂ, ਛੋਟੀ ਕਾਲੋ ਆ ਇਹਦਾ ਨਾ।
ਠੀਕ ਆ। ਛੋਟੀ ਕਾਲੋ। ਠੀਕ ਆ।
ਦੇਖ ਸਕਦੇ ਹੋ ਬਾਈ ਤੁਸੀਂ ਕੁਆਲਿਟੀ, ਸਕਿਨ।
ਦੁੱਧ ਕਿੰਨਾ ਕਾ ਥੱਲੇ, ਜੇ ਦੁੱਧ ਦੀ ਗੱਲਬਾਤ ਕਰੀਏ?
4 4.25 ਲੀਟਰ ਵੀਰੇ। ਹਾਂ, ਬਾਹਰਲੀ ਚਰਾਈ ਤੇ
4.25 ਲੀਟਰ। ਇਹ ਬਾਹਰਲੀ ਚਰਾਈ ਤੇ 4 4.25 ਲੀਟਰ ਦੁੱਧ ਆ ਬਈ। ਕੁਆਲਿਟੀ ਚੰਗੀ ਆ ਬੱਕਰੀ ਦੀ, ਹਾਈਟ ਦੇ 37.5 37 ਕੱਦ ਆ ਨਾ।
ਬਸ ਇੱਥੇ ਕੀ ਹੈ ਵੀਰੇ। ਹਾਂ,
ਕੱਦ ਬਈ ਠੀਕ ਹੈਗਾ, ਪਰ ਲੰਬਾਈ ਬਹੁਤ, ਬਰੀਕੀ ਬਹੁਤ ਆ ਬਈ।
ਕੁਆਲਿਟੀ ਬਰੀਕੀ ਬਹੁਤ ਹੈ ਇਹਦੇ ਚ, ਫੇਸ ਹੋ ਗਏ ਨਾ, ਜਿਵੇਂ ਕੰਨਾਂ ਦੀ ਸਿੰਗ ਵਗੈਰਾ ਤੇ ਮਤਲਬ ਸਟੈਂਡਿੰਗ ਜਾਨਵਰਾਂ ਦੀ, ਤੇ ਉਹ ਬਹੁਤ ਚੀਜ਼ ਮਾਇਨੇ ਕਰਦੀ ਹੈ।
ਸਹੀ ਗੱਲ ਆ।
ਇਕੱਲੇ ਮਤਲਬ ਹਾਈਟ ਵੀ ਨਹੀਂ ਮਾਇਨੇ ਕਰਦੀ ਇਹ ਚੀਜ਼ ਤੇ।
ਸਹੀ ਆ। ਤੋਰੀ ਇੱਕ ਵਾਰ ਬਈ। ਵੀ ਬੱਕਰੀ ਚੰਗੀ ਆ, ਕੁਆਲਿਟੀਆਂ ਹੁੰਦੀਆਂ ਨੇ ਬਈ, ਇਹ ਦੇਖਦਾ ਬਲੱਡ ਲੈਣਾ।
ਕਰੈਕਟਰ ਹੁੰਦੇ ਆ ਬੀਟਲ ਦੇ ਬਾਈ।
ਹਾਂ, ਪੂੰਛ ਦੇਖੋ ਪਹਿਲਾਂ ਤਾਂ ਬਈ ਨਾ, ਪੂੰਛ ਜਿਹੜੀ ਐ ਹੋਣੀ ਚਾਹੀਦੀ ਆ ਬੱਕਰੀ ਦੀ ਬਈ।
ਹਾਂ, ਬੱਕਰੀ ਬਿਲਕੁਲ ਬਾਈ ਸਿੱਧੀ।
ਖਰੀਦਣ ਤੋਂ ਪਹਿਲਾਂ ਬਈ ਇਹਦੀ ਪੂੰਛ ਦੇਖ ਲਿਆ ਕਰੋ ਵੀ ਕੁੰਡੀ ਜੀ ਨਾ ਹੋਵੇ, ਹਨਾ।
ਬਿਲਕੁਲ ਵੀਰੇ।
ਉਹ ਤੋਂ ਤੁਹਾਨੂੰ ਕੁਆਲਿਟੀ ਦਾ ਪਤਾ ਲੱਗ ਜਾ ਕਰੂਗਾ ਵੀ ਕੁਆਲਿਟੀ ਚੰਗੀ ਆ ਜਾਂ ਫਿਰ ਮਾੜੀ ਹੈਗੀ। ਚੱਲ ਬਈ ਹੋਰ ਦਿਖਾ।
ਆ ਗਈ ਛੋਟੀ ਪਾਲੋ ਵੀਰੇ,
ਲੈ ਵੀ ਪਾਲੋ, ਛੋਟੀ ਪਾਲੋ, ਛੋਟੀ ਕਾਲੋ, ਇਹਦੀ ਪੂੰਛ ਵੀ ਦੇਖ ਲਓ ਬਈ ਤੁਸੀਂ, ਚੈੱਕ ਕਰੋ।
ਇਹ ਆਪਣੇ ਸੁਲਤਾਨ ਦੀ ਬੱਚੀ ਹੈ।
ਠੀਕ ਆ। ਲੈ ਵੀ ਫੇਸ ਕੁਆਲਿਟੀ ਚੈੱਕ ਕਰੋ, ਅੱਖਾਂ ਲਾਲ ਨੇ। ਹੈਂ।
ਅੱਖਾਂ ਬਾਈ ਲਾਲ ਵਾਲੀਆਂ ਹੀ ਜ਼ਿਆਦਾ ਆਪਾਂ ਦਿਖਾਵਾਂਗੇ ਤੁਹਾਨੂੰ, ਕਿਉਂਕਿ ਜਿਵੇਂ ਹੁਣ ਵਹਿਮ ਕਰਦੇ ਆ ਵਿੱਚ ਨਾ ਜਿਹੜੇ ਨਵੇਂ ਭਰਾ ਵੀਡੀਓ ਵੂਡੀਓ ਦੇਖ ਕੇ ਵੀ ਚਿੱਟੀ ਅੱਖ ਲਾਲ ਅੱਖ, ਤੇ ਭਰਾਵੋ ਮੈਂ ਇਹ ਕਹਿਣਾ ਵੀ ਕੁਆਲਿਟੀ ਦੇਖੋ, ਬੱਕਰੀ ਦੇ ਰੰਗ ਦਾ ਜਾਂ ਅੱਖਾਂ ਦੇ ਰੰਗ ਦਾ ਕੋਈ ਚੱਕਰ ਨਹੀਂ ਹੈਗਾ, ਜਿਹੜੀ ਮਰਜ਼ੀ ਲੈ ਲਓ, ਠੀਕ ਹੈ।
ਠੀਕ ਆ। ਹੂੰ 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 ਹਾਂ, ਸਹੀ ਗੱਲ ਆ।
ਤੇ ਅੱਖਾਂ ਲਾਲ ਵਾਲਾ ਵੀ ਆਪਾਂ ਇੱਕ ਦਿਨ ਭੁਲੇਖਾ ਕੱਢ ਹੀ ਦੇਣਾ ਸਾਰਿਆਂ ਨੂੰ, ਕਿਸੇ ਚੰਗੀ ਤਰ੍ਹਾਂ ਆਪਾਂ ਵੀਡੀਓ ਬਣਾਵਾਂਗੇ, ਹਨਾ।
ਸਹੀ ਗੱਲ ਆ। ਇਹ ਸੂਪੀ ਹੈ ਕਿ ਨਾ?
ਇਹ ਇੱਕ ਵਾਰ ਸੂਪੀ ਬਾਈ, ਹੁਣ ਦੁਬਾਰਾ ਗੱਭਣ ਹੋਈ ਹੈ,
ਇਹ ਵੀ ਦੁਬਾਰੇ ਗੱਭਣਾ, ਇੱਕ ਵਾਰ ਸੂਪੀ, ਇਹ ਵੀ ਕੁਆਲਿਟੀ ਚੰਗੀ ਆ ਬਈ ਬੱਕਰੀ, ਹਨਾ, ਦੇਖ ਸਕਦੇ ਹੋ ਮਿੱਤਰੋ।
ਇੱਕ ਵਾਰ ਸੂਪੀ।
ਤੋਰੀ ਇੱਕ ਵਾਰ ਇਹਨੂੰ ਵੀ। ਲੈ ਵੀ ਐਦਾਂ ਦੀਆਂ ਕੁਆਲਿਟੀਆਂ ਨੇ, ਬਰੀਡਾਂ ਸਾਂਭ ਕੇ ਰੱਖੀਆਂ ਹੋਈਆਂ ਨੇ ਮਿੱਤਰਾਂ ਨੇ, ਦੇਖ ਸਕਦੇ।
ਆ ਜਾ ਪੁੱਤ।
ਲਿਆ ਵੀ ਹੋਰ ਲਿਆ, ਛੱਡ ਦੇ ਇਹਨੂੰ।
ਤੇ ਆ ਆਪਣੇ ਮੋਦੀ ਦੀ ਪੱਠ ਆ,
ਲੈ ਵੀ ਮੋਦੀ ਦੀ ਪੱਠ, ਇਹ ਵੀ ਲਾਲ ਅੱਖ ਦੇ ਵਿੱਚ ਹੀ ਹੈ ਨਾ।
ਇਹ ਵੀ ਚੈੱਕ ਕਰ ਸਕਦੇ, ਇਹ ਵੀ ਲਾਲ ਅੱਖ ਦੇ ਵਿੱਚ ਹੀ ਆ। ਕਰ ਚੈੱਕ ਕੁਆਲਿਟੀ ਬਾਈ ਇਹਦੀ, ਲਾਲ ਅੱਖਾਂ ਵਾਲੀਆਂ ਹੀ ਦਿਖਾਵਾਂਗੇ।
ਕੁਆਲਿਟੀ ਦੇ ਲਾਲ ਅੱਖ ਨੇ।
ਲਾਲ ਅੱਖਾਂ ਵਾਲੀਆਂ ਹੀ ਦਿਖਾਵਾਂਗੇ। ਇਹ ਅਜੇ ਤਾਂ ਮੰਨ ਲਓ ਵੀ ਬਹੁਤ ਛੋਟੀ ਉਮਰ ਆ, ਨੈਕਸਟ ਸਾਲ ਜਦੋਂ ਬਾਬਾ ਲੰਮੀ ਉਮਰ ਕਰੇ ਇਹਦੀ, ਇਹ 7 ਕੁ ਮਹੀਨਿਆਂ ਦੀ ਹੋਊਗੀ ਵੀਰੇ।
ਕਿੰਨੇ ਟਾਈਮ ਦੀ ਹੋ ਗਈ ਇਹ? ਕਿੰਨੇ ਟਾਈਮ ਦੀ? ਇਹ ਵੀ 7 ਕੁ ਮਹੀਨਿਆਂ ਦੀ ਹੈਗੀ ਇਹ ਮੈਂ।
ਤੇ ਗਾਂਹ ਵਾਲੀ ਵਾਰ ਤੁਹਾਨੂੰ ਹੋਰ ਵੀ ਇਹਦੀ ਕੁਆਲਿਟੀ ਹੈ ਜਿਹੜੀ ਹੋਰ ਵੀ ਸਿਰਾ ਬਣੂਗੀ। ਸਿੰਗ ਸੁੰਗ ਮੰਨ ਲਾ ਇਹ ਤਾਂ ਪੂਰੇ ਕਰੈਕਟਰ ਬਣਨੇ ਆ ਭਰਾ ਇਹਦੇ, ਹਨਾ।
ਅੱਛਾ ਅੱਛਾ, ਸਹੀ ਗੱਲ ਆ
ਹਾਈਟ ਲੈਂਥ ਵਧਣੀ ਆ ਫੇਰ ਉਸ ਤਰੀਕੇ ਨਾਲ। ਤੇ ਇਹ ਮੋਦੀ ਦਾ ਪਹਿਲਾ ਰਿਜ਼ਲਟ ਸੀਗਾ ਆਪਣੇ ਦਾ।
ਅੱਛਾ ਜੀ। ਇਹ ਵੀ ਦੇਖ ਸਕਦੇ ਹੋਗੇ, ਲੈਂਥ ਬਹੁਤ ਆ ਨਾ ਪੱਠ ਦੀ, ਚੰਗੀ ਆ ਬਈ।
ਲੈਂਥ ਦੇਖ ਸਕਦੇ ਹੋ ਪੱਠ ਦੀ ਤੁਸੀਂ।
ਦੇਖ ਸਕਦੇ ਹੋ, ਸਾਰੀਆਂ ਬੱਕਰੀਆਂ ਲਗਭਗ ਚੰਗੀਆਂ ਨੇ। ਠੀਕ ਆ ਜੀ। ਇਹ ਬਈ ਜਿਹੜੀ ਬਰੀਡ ਆ ਨਾ, ਇਹ ਸਾਂਭ ਕੇ ਰੱਖਣੀ ਪੈਂਦੀ ਹੈਗੀ, ਕਿਉਂ ਕਾਲੇ ਬਈ?
ਬਿਲਕੁਲ ਬਿਲਕੁਲ ਵੀਰੇ। ਹੁਣ ਆਹ ਬਾਈ ਮੈਂ ਹਰ ਇੱਕ ਬੰਦੇ ਦੇ ਇਹ ਪਸੰਦ ਨਹੀਂ ਆਊਗੀ, ਸੁਨੱਖੀ ਘੱਟ ਹੋਊਗੀ ਬੱਕਰੀ, ਪਰ ਇਹ ਬੱਚਿਆਂ ਵੱਲੋਂ ਜਾਂ ਮੰਨ ਲਾ ਵੀ ਦੁੱਧ ਪੱਖੋਂ ਨਜਾਇਜ਼ ਚੰਗੀ ਆ ਤੇ ਸੁਨੱਖੀ ਘੱਟ ਹੋਊ।
ਹੂੰ ਹੂੰ ਅੱਛਾ।
ਹਰ ਇੱਕ ਬੰਦਾ, ਨਵੇਂ ਬੰਦੇ ਨੂੰ ਮੈਂ ਇਹੀ ਦਿਖਾਉਣਾ ਵੀ ਅਗਲਾ ਕਹਿੰਦਾ ਸੁਨੱਖੀ ਨਹੀਂ ਹੈਗੀ, ਖਨੀ ਬਰੀਡ ਘੱਟ ਆ ਇਹਦੀ, ਹਨਾ।
ਹੂੰ
ਪਰ ਵੀਰੇ ਹਰ ਇੱਕ ਬੱਕਰੀ ਸੁਨੱਖੀ ਨਹੀਂ ਹੋਊਗੀ, ਔਰ ਜਿਹੜੀ ਬਲੱਡ ਲਾਈਨ ਤੇ ਮੇਨ ਫੋਕਸ ਕਰਿਓ, ਤੇ ਹੁਣ ਇਹ ਜਿਹੜੀ ਫੀਮੇਲ ਆ ਸੁਨੱਖੀ ਘੱਟ ਆ, ਪਰ ਇਹ 'ਚ ਕਰੈਕਟਰ ਬਹੁਤ ਆ, ਬੱਚੇ ਬਹੁਤ ਟੌਪ ਦੇ ਦਿੰਦੀ ਆ, ਠੀਕ ਹੈ। ਇਹਦੀ ਸਕਿਨ ਦੇਖ ਲਓ, ਠੀਕ ਹੈ।
ਠੀਕ ਆ,
ਔਰ ਦੂਜੀ ਦੁੱਧ ਕਪੈਸਿਟੀ ਬਹੁਤ ਜ਼ਿਆਦਾ ਹੈ ਇਹਦੀ।
ਠੀਕ ਆ।
ਹਾਂ, ਦੁੱਧ 4.5 ਲੀਟਰ ਤੋਂ ਬਾਈ ਕਦੇ ਟੁੱਟੀ ਨਹੀਂ ਇਹ।
ਦੁੱਧ ਕਿੰਨਾ ਕਾ ਵੀ ਥੱਲੇ?
ਹਾਂ, ਬਾਹਰਲੀ ਚਰਾਈ ਤੇ ਮੰਨ ਲਓ ਜੇ ਆਪਾਂ ਚਵਾਈ ਚਵੂਈ ਲਈ ਚੰਗੀ ਰੱਖੀਏ, ਤਿਆਰ ਕਰੀਏ, ਵੈਸੇ ਹੁਣ ਮੇਰਾ ਮੇਲੇ ਮੂਲਿਆਂ ਤੋਂ ਥੋੜਾ ਜਿਹਾ ਰੁਝਾਨ ਘਟਿਆ ਹੋਇਆ, ਪਰ ਜੇ ਤਿਆਰ ਕਰੀਏ ਤਾਂ ਪੂਰਾ ਵਧੀਆ ਦੁੱਧ ਦੇਊਗੀ ਬਾਈ।
4.5 ਲੀਟਰ। ਮੈਂ ਮਿੱਤਰੋ ਦੇਖ ਸਕਦੇ ਹੋਗੇ ਬੱਕਰੀ ਚੰਗੀ ਹੈਗੀ। ਕਾਲੇ ਜਿਵੇਂ ਬਈ ਅੱਗੇ ਠੰਡ ਆ ਗਈ ਹੈ ਨਾ, ਹੁਣ ਦੁੱਧ ਦਾ ਕਿੰਨਾ ਕੁ ਅੰਤਰ ਪੈਂਦਾ ਅੱਗੇ ਨਾਲੋਂ?
ਠੰਡ ਬਹੁਤ ਮੰਨਦੀ ਆ ਬਾਈ, ਠੰਡ ਬਹੁਤ ਮੰਨਦੀ ਆ।
ਮੰਨਦੀ ਹੈਗੀ। ਠੀਕ ਆ, ਘੱਟ ਦੇਣ ਲੱਗ ਜਾਂਦੀਆਂ ਹੈ।
ਠੰਡ ਦੇ ਵਿੱਚ ਬਹੁਤ ਦੁੱਧ ਘੱਟ ਦੇਣ ਲੱਗ ਜਾਂਦੇ ਨੇ। ਹਾਂ, ਠੰਡ ਬਹੁਤ ਜ਼ਿਆਦਾ ਮੰਨਦੀ ਹੈ ਇਹ ਜਾਨਵਰ, ਬਹੁਤ ਸੈਂਸਿਟਿਵ ਜਾਨਵਰ ਆ, ਬਾਹਲੀ ਠੰਡ ਮੰਨਦੀ ਆ।
ਠੀਕ ਆ, ਸਹੀ ਗੱਲ ਆ ਬਈ,
ਠੰਡ ਦੇ ਵਿੱਚ ਤਾਂ ਮੰਨ ਲਾ ਜੇ 4 ਲੀਟਰ ਦੁੱਧ ਦਿੰਦੀ ਆ ਤਾਂ 2 ਤੇ ਹੀ ਆ ਜਾਂਦੀਆਂ ਵਾ।
ਅੱਧੋ ਹੀ ਕਾ ਹੋ ਜਾਂਦਾ ਹੈ।
ਬਹੁਤ ਮੰਨ ਲਾ ਵੀ ਫਰਕ ਪੈਂਦਾ ਇਹ ਚੀਜ਼ ਦਾ।
ਇਹ ਬੱਕਰੀ ਬਈ,
ਵੈਸੇ ਇਹ ਬਾਈ ਆਪਣੀ ਜਿਹੜੀ ਵੱਡੀ ਕਾਲੋ ਆ ਉਹਦੀ ਪੱਠ ਆ, ਤੇ ਇਹ ਵੀ ਲਾਲ ਅੱਖਾਂ ਦੇ ਵਿੱਚ ਹੀ ਆ, ਦੇਖ ਸਕਦੇ ਹੋ ਤੁਸੀਂ।
ਹਾਂ ਤੋਰੀ ਬਈ ਮਾੜਾ ਜਿਹਾ ਨੂੰ। ਲੈ ਵੀ ਇਹ ਬੱਕਰੀ ਦੇਖ ਸਕਦੇ ਹੋ ਨਾ, ਚੈੱਕ ਕਰੋ ਬਈ ਬੱਕਰੀ, ਇਹ ਵੀ ਲਾਲ ਅੱਖਾਂ ਦੇ ਵਿੱਚ ਆ, ਕੁਆਲਿਟੀ ਚੈੱਕ ਕਰੋ।
ਲਾਲ ਅੱਖਾਂ ਵਾਲੀਆਂ ਹੀ ਦਿਖਾਊਂ ਬਾਈ ਅੱਜ।
ਕਿੰਨੇ ਸੂਏ ਲੈ ਲਏ ਬਈ ਇਹ ਤੋਂ?
ਇਹ ਲਗਭਗ ਇਹ ਵੀ 3 ਸੂਏ ਦੇਗੀ ਬਾਈ।
ਤਿੰਨ ਸੂਏ ਦੇ ਗਈ ਹੈ।
ਹਾਂ, ਚੌਥੀ ਵਾਰ ਹੁਣ ਗੱਭਣ।
ਛੱਡ ਦੇ ਬਈ। ਲੈ
ਤੇ ਇੱਕ ਆ ਆ ਗਈ ਲਾਲ ਅੱਖ 'ਚ ਹੀ,
ਵੀ ਮਿੱਤਰੋ ਆਹ ਬੱਕਰੀ ਦੇਖੋ, ਕੱਦ ਮਲਾ ਦਾ 37 ਹੋਊ ਇਹਦਾ, 37 38 ਇੰਚ ਕੱਦ ਆ ਬਈ।
37-38 ਇੰਚ ਕੱਦ ਆ ਵੀਰੇ।
ਇਹ ਤੋਂ ਕਿੰਨੇ ਸੂਏ ਲੈ ਲਏ ਬਈ?
ਇਹ ਲਗਭਗ 4-5 ਵਾਰ, 4 ਵਾਰ ਸੂਪੀ ਬਾਈ, ਹੁਣ ਪੰਜਵੀਂ ਵਾਰ ਲੋਡ।
ਠੀਕ ਆ, ਪੱਕੀ ਆ ਬੱਕਰੀ ਕਿ ਨਾ?
ਨਾ ਨਾ ਬਾਈ, ਜਮਾ ਸਹੀ ਆ, ਦੰਦ ਚੈੱਕ ਕਰ ਲੈ।
ਸਹੀ ਆ। ਲੈ ਸਹੀ ਗੱਲ ਆ ਬਈ, ਦੰਦ ਪੂਰੇ ਖੜੇ ਨੇ, ਪੱਕੀ ਨਹੀਂ ਹੈਗੀ, 4-5 ਸੂਏ ਲੈ ਲਏ ਤੋਂ ਹਨਾ। ਥਣਾ ਥੁਣ ਦਵਾਈ ਦੇ ਚੈੱਕ ਕਰ ਸਕਦੇ ਹੋ ਥਣ।
ਦੁੱਧ ਦੀ ਬਹੁਤ ਕੁਆਲਿਟੀ ਹੈ, ਬਹੁਤ ਚੰਗੇ ਬੱਚੇ ਵੀ ਬਹੁਤ ਚੰਗੇ ਆ।
ਦੁੱਧ ਕਿੰਨਾ ਕੁ ਆਏ ਥੱਲੇ ਬਈ?
ਦੁੱਧ ਬਾਈ ਝੂਠ ਵਾਲਾ ਕੰਮ ਹੀ ਆ, 4.5 ਤੋਂ 5 ਲੀਟਰ।
ਅੱਛਾ,
ਐਨ ਜਦੋਂ ਮੰਨ ਲਾ ਵੀ ਫਰਵਰੀ ਦੇ ਵਿੱਚ ਆਪਾਂ ਵੀਡੀਓ ਬਣਾਵਾਂਗੇ ਇਹਨਾਂ ਦੀਆਂ, ਹੁਣ ਦੁਬਾਰਾ ਫਰਵਰੀ ਦੇ ਵਿੱਚ ਸਾਰੀਆਂ ਲਗਭਗ ਬੱਕਰੀਆਂ ਸੂਪਣਗੀਆਂ, ਉਦੋਂ ਆਰਡਰ ਦੇ ਨਾਲ ਆਪਾਂ ਸਾਰੀ ਵੀ ਕਿਸ ਤਰੀਕੇ ਦੇ ਆਰਡਰ ਤੇ ਆਪਾਂ ਨੂੰ ਕੰਮ ਕਰਨਾ ਚਾਹੀਦਾ, ਆਪਾਂ ਉਹ ਸਾਰੀ ਵੀਡੀਓ ਬਣਾਵਾਂਗੇ ਆਪਣੇ ਭਰਾਵਾਂ ਲਈ।
ਠੀਕ ਹੈ, ਠੀਕ। ਲੈ ਵੀ ਦੇਖ ਸਕਦੇ ਹੋ ਮਿੱਤਰੋ। ਬਾਕੀ ਬਾਈ ਆਇਆ ਮਿੱਤਰਾ, ਆ ਨਾਗਰੀ ਬੱਕਰੀ ਦਿਖਾ ਦੇ ਬਸ ਇੱਕ, ਠੀਕ ਹੈ ਜੀ, ਕਿਉਂਕਿ ਬਈ ਕੱਲੀਆਂ ਜੈਡ ਬਲੈਕ ਜਾਂ ਡੱਬੀਆਂ ਨਹੀਂ ਹੈਗੀਆਂ, ਤੇ ਆਹ ਰੰਗ ਵੀ ਰੱਖਿਆ ਹੋਇਆ ਹੈਗਾ ਕਾਲੇ ਬਾਈ ਨੇ ਨਾ, ਇਹ ਰੰਗ ਬਈ।
ਇਹ ਆਪਣੇ ਭੂਰਾ ਰੰਗ ਆ ਗਿਆ ਬਾਈ, ਇਹ ਲਗਭਗ ਆਪਣੇ ਕੋਲੇ ਹੁੰਦਾ ਹੀ ਆ, ਠੀਕ ਹੈ।
ਅੱਛਾ,
ਤੇ ਕੱਲਾ ਕਾਲਾ ਵੀ ਨਹੀਂ, ਮੈਂ ਜਿਵੇਂ ਪਹਿਲਾਂ ਆਪਾਂ ਗੱਲ ਕਰੀ ਸੀ ਵੀ ਕੱਲਾ ਰੰਗ ਜਾਂ ਅੱਖ ਦਾ ਰੰਗ ਨਹੀਂ ਮੈਟਰ ਕਰਦਾ, ਇਹਦੀ ਵੀ ਅੱਖ ਵੀ ਲਾਲ ਹੀ ਆ, ਹਨਾ।
ਸਹੀ ਗੱਲ ਹੈ ਬਈ। ਇਹਦੀ ਹੁੰਦੀ ਹੈ ਲਾਲ ਆ ਮੈਨੂੰ ਲੱਗਦਾ ਇਹ ਰੰਗ ਦੇ ਵਿੱਚ ਅੱਖ ਚਿੱਟੀ ਵੀ ਆਉਂਦੀ ਹੈਗੀ, ਚਿੱਟੀ ਵਾਲੀ ਵੀ ਹੈਗੀ ਆ।
ਤੇ ਨਹੀਂ, ਚਿੱਟੀਆਂ ਵੀ ਹੁੰਦੀਆਂ, ਚਿੱਟੀਆਂ ਵਾਲੀ ਵੀ ਹੈਗੀਆਂ ਆਪਣੇ ਕੋਲ। ਲਿਆਈ ਫੜ ਕੇ ਇੱਕ ਚਿੱਟੀ ਵਾਲੀ, ਇਹ ਪੱਠ ਫੜ ਲਈ ਚਾਹੇ ਬੱਲੀ ਦੀ।
ਠੀਕ ਆ
ਤੇ ਆ ਹੁੰਦੀਆਂ, ਕੋਈ ਚੱਕਰ ਵਾਲੀ ਗੱਲ ਨਹੀਂ ਅੱਖ ਦੀ, ਪਰ ਕੁਆਲਿਟੀ ਹੋਣੀ ਚਾਹੀਦੀ ਆ ਯਾਰ, ਮੇਨ ਗੱਲ ਅੱਖ ਉੱਖ ਦੇ ਨਹੀਂ, ਬਸ ਕੁਆਲਿਟੀ ਹੋਣੀ ਚਾਹੀਦੀ ਆ।
ਮਿੱਤਰੋ, ਠੀਕ ਆ। ਕੁਆਲਿਟੀ ਦਾ ਕੁਆਲਿਟੀ ਟੌਪ ਆ ਨਾ।
ਹਾਂ ਬਾਈ, ਕੁਆਲਿਟੀ ਬਹੁਤ ਸੋਹਣੀ ਆ।
ਛੱਡ ਦੇ, ਛੱਡ ਦੇ, ਛੱਡ ਦੇ। ਲੈ ਵੀ ਪੱਠ ਦੀ ਕੁਆਲਿਟੀ ਦੇਖ ਸਕਦੇ ਹੋ। ਇਹ ਤੋਂ ਕਿੰਨੇ ਸੂਏ ਲੈ ਲਏ ਬਈ?
ਇਹ ਬਾਈ ਤੀਜੇ 3 ਸੂਏ ਦੇਗੀ, ਇਹ
ਲੈ ਵੀ ਬੱਕਰੀ ਆ ਗਈ, ਤਿੰਨ ਸੂਏ ਦੇਗੀ, ਚੌਥਾ ਸੂਆ ਹੁਣ ਹੈਗੇ ਗੱਭਣ ਕਿ ਨਾ ਦੁਬਾਰੇ?
3 ਸੂਏ ਦੇਗੀ। ਹੁਣ ਗੱਭਣਾ ਵੀਰੇ।
ਲੈ ਵੀ ਇਹ ਆ ਗਈ
ਆ ਗਈ ਇਹ ਰੰਗ ਦੇ ਵਿੱਚ ਹੀ ਬਾਈ, ਇਹ ਹੁਣ ਮੰਨ ਲਓ ਵੀ ਚਿੱਟੀ ਅੱਖ ਦੇ ਵਿੱਚ ਆ।
ਚਿੱਟੀਆਂ ਅੱਖਾਂ ਚ ਆ ਗਈ, ਚਿੱਟੀਆਂ ਅੱਖਾਂ ਚ ਆ ਗਈ, ਫਸਟ ਟਾਈਮ ਰਹਿ ਲਿਆ ਬਈ ਇੱਧਰ ਨੂੰ।
ਇਹ ਫਸਟ ਟਾਈਮਰ ਆ, ਪਹਿਲੀ ਵਾਰ ਸੂੰਦੀ ਹੈ।
ਬੱਕਰੀ ਦੇਖ ਸਕਦੇ ਹੋ ਮਿੱਤਰੋ, ਚੰਗੀ ਬੱਕਰੀ ਹੈਗੀ ਨਾ, ਇਹ ਵੀ ਸੋਹਣੀ ਹੈਗੀ। ਇਹ ਕਿੰਨੇ ਦੰਦ ਕਿੰਨੇ ਹੋ ਗਈ?
ਇਹ 4 ਦੰਦ ਹੋਊ ਬਾਈ, 4 ਦੰਦ ਆ ਵੀਰੇ।
ਚਾਰ ਦੰਦ ਆ ਬਈ, ਬਸ ਛੱਡ ਦੇ, ਛੱਡ ਦੇ। ਇਹ ਵੀ ਚਾਰ ਦੰਦ ਬੱਕਰੀ ਹੈਗੀ ਤੇ ਕੁਆਲਿਟੀ ਦੇਖੋ ਬਈ, ਇਹ ਬਣਦੀਆਂ ਕਿਵੇਂ ਨੇ ਬਾਈ ਕੁਆਲਿਟੀਆਂ, ਜੇ ਆਪਾਂ ਕੁਆਲਿਟੀ ਦੀ ਗੱਲਬਾਤ ਕਰੀਏ?
ਬਾਈ ਦੋਨੇ ਚੀਜ਼ਾਂ, ਜਿਵੇਂ ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕਰੀ ਆ ਵੀ ਖੁਰਾਕ ਤੇ ਬਰੀਡਿੰਗ, ਮਤਲਬ ਬਰੀਡ, ਖੁਰਾਕ ਤੇ ਬਰੀਡ ਨਸਲ ਦਾ ਦੋਨਾਂ ਦਾ ਮੇਲ ਹੋਣਾ ਚਾਹੀਦਾ, ਫਿਰ ਇਦਾਂ ਦੀਆਂ ਚੀਜ਼ਾਂ ਬਣਦੀਆਂ।
ਠੀਕ ਆ।
ਜੇ ਆਪਾਂ ਗਧਾ ਲਿਆ ਕੇ ਉਹਨੂੰ ਖੁਰਾਕ ਚਾਹੇ ਬਦਾਮ ਚਾਰੀ ਆਈਏ, ਉਹਨੇ ਫੇਰ ਵੀ ਘੋੜਾ ਨਹੀਂ ਬਣਨਾ। ਜੇ ਹੁਣ ਘੋੜਾ ਲਿਆ ਕੇ ਆਪਾਂ ਘਰੇ ਬੰਨ ਲਈਏ, ਉਹਨੂੰ ਖੁਰਾਕ ਨਾ ਪਾਈ, ਉਹ ਗਧਾ ਬਣ ਜੂ, ਹਨਾ।
ਠੀਕ ਆ। ਹਾਂ, ਉਹਨੇ ਵੀ ਨਹੀਂ ਬਣਨਾ, ਸਹੀ ਗੱਲ।
ਪਰ ਇਹ ਦੋਨਾਂ ਚੀਜ਼ਾਂ ਦਾ ਮੇਲ ਹੋਣਾ ਚਾਹੀਦਾ, ਖੁਰਾਕ ਤੇ ਨਸਲ, ਫਿਰ ਇਹ ਚੀਜ਼ਾਂ ਤਿਆਰ ਹੁੰਦੀਆਂ ਨੇ ਬਾਈ।
ਸਹੀ ਗੱਲ ਹੈ।
ਤੇ ਉਹ ਚੀਜ਼ਾਂ ਮੰਨ ਲਾ ਜਿਹੜੇ ਬੰਦੇ ਸਮਝਦੇ ਆ ਉਹ ਹੈਗੇ ਆ, ਮੰਨ ਲਾ ਵੀ ਵਧੀਆ ਤਿਆਰ ਕਰ ਲੈਂਦੇ ਨੇ। ਕਈ ਹੁੰਦੇ ਨੇ ਵੀ ਉਹ ਫਲਾਨੇ ਦਾ ਨਾਂ ਚੱਲਦਾ, ਆਪਾਂ ਉਹ ਤੋਂ ਜਾਨਵਰ ਲਿਆਈਏ, ਘਰੇ ਲਿਆ ਕੇ ਪੁੱਛਣਾ ਨਹੀਂ, ਫਿਰ ਉਹ ਜਾਨਵਰ ਨਹੀਂ ਬਣਦੇ ਬਾਈ।
ਸਹੀ ਗੱਲ ਹੈ,
ਇਕੱਲੀ ਬਰੀਡ ਵੀ ਕੰਮ ਨਹੀਂ ਕਰਦੀ, ਸਾਂਭਣਾ ਵੀ, ਸਾਂਭ ਵੀ ਬਹੁਤ ਜ਼ਰੂਰੀ ਹੈ ਬਾਈ।
ਸਹੀ ਗੱਲ ਆ ਵੀ। ਦੇਖ ਸਕਦੇ ਹੋ ਵੇਚਣ ਵਾਲੀ ਹੈਗੀ ਕੋਈ ਇਹਦੇ ਵਿੱਚ ਕਿ ਨਾ ਬਾਈ?
ਵੇਚਣ ਵਾਲੀ ਵੈਸੇ ਤਾਂ ਕੋਈ ਨਹੀਂ ਬਾਈ, ਪਰ ਸ਼ੌਂਕ ਪੂਰਾ ਕਰ ਦਾਂਗੇ, ਕੋਈ ਚਾਹਵਾਨ ਹੋਊਗਾ ਭਰਾ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ। ਲੈ ਵੀ ਮਿੱਤਰੋ ਵੀ,
ਬਾਕੀ ਆਹ ਬਰੀਡਰ ਹੁਣ ਤਿਆਰ ਕਰ ਰਹੇ ਆਪਾਂ ਸੁਲਤਾਨ ਦਾ ਦਿਲਸ਼ੇਰ,
ਠੀਕ ਆ ਜੀ। ਇਹ ਵੀ ਲਾਲ ਅੱਖਾਂ ਦੇ ਵਿੱਚ ਹੀ ਕਰ ਰਹੇ ਹੋ ਹੈਂ।
ਲਾਲ ਅੱਖਾਂ ਦੇ ਵਿੱਚ ਹੀ ਬਾਈ।
ਇਹ ਵੀ ਬਰੀਡਰ ਦੇਖ ਸਕਦੇ ਹੋ ਮਿੱਤਰੋ।
ਵਿੱਚ ਨਾ ਭਰਾ ਜਿਵੇਂ ਹੁਣ ਕਹਿੰਦੇ ਯਾਰ ਤੁਹਾਡੇ ਕੋਲ ਚਿੱਟੀਆਂ ਅੱਖਾਂ ਦੇ ਸੀਗੇ, ਆਪਣੇ ਕੋਲ ਬਰੀਡਰ ਪਹਿਲਾਂ ਬਲੈਕ ਹੀ, ਹੁਣ ਚਿੱਟੀਆਂ ਅੱਖਾਂ ਦੇ ਸੀਗੇ, ਤੇ ਹੁਣ ਆਹ ਲਾਲ ਅੱਖਾਂ ਦੀ ਆਪਾਂ ਤਿਆਰ ਕਰਿਆ।
ਹੂੰ ਹੂੰ
ਮੋਦੀ ਵੀ ਲਾਲ ਅੱਖਾਂ ਦਾ ਹੀ ਆ, ਆਹ ਵੀ ਲਾਲ ਅੱਖਾਂ ਦਾ ਹੀ ਆ।
ਹਾਂ,
ਤੇ ਆਪਾਂ ਅਗਲਾ ਕਹਿੰਦਾ ਯਾਰ ਤੁਸੀਂ ਚਿੱਟੀਆਂ ਅੱਖਾਂ ਦੇ, ਪਰ ਆਪਾਂ ਨੂੰ ਅੱਖਾਂ ਉੱਖਾਂ ਦਾ ਕੋਈ ਚੱਕਰ ਹੀ ਨਹੀਂ ਬਾਈ। ਇਸੇ ਕਰਕੇ ਆਪਾਂ ਬਰੀਡਰ ਵੀ ਅੱਗੇ ਲਾਲ ਅੱਖਾਂ ਦੇ ਰੱਖੇ ਆ।
ਠੀਕ ਆ। ਲੈ ਮਿੱਤਰੋ ਦੇਖ ਸਕਦੇ ਹੋ ਨਾ। ਬਾਕੀ ਬਈ ਜੇ ਕੋਈ ਹੋਰ ਗੱਲਬਾਤ ਹੋਊਗੀ ਤਾਂ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਵੀਰ ਨਾਲ ਸੰਪਰਕ ਕਰ ਲਿਓ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਕਿਵੇਂ ਲੱਗੀ ਕਮੈਂਟ ਕਰ ਦਿਆ ਕਰੋ ਨਾ ਬਾਈ ਜੀ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਦਿਓ ਫੋਲੋ। ਠੀਕ ਆ ਕਾਲੇ ਬਾਈ, ਧੰਨਵਾਦ ਬਾਈ ਜੀ ਟਾਈਮ ਦੇਣ ਦੇ ਲਈ।
ਠੀਕ ਹੈ ਵੀਰੇ, ਧੰਨਵਾਦ।
ਠੀਕ ਆ ਬਾਈ ਜੀ, ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸੋ ਵੀ ਕਿਵੇਂ ਲੱਗੀ, ਤੇ ਪੇਜ ਨੂੰ ਕਰ ਦਿਓ ਫੋਲੋ ਸਬਸਕ੍ਰਾਈਬ। ਧੰਨਵਾਦ ਜੀ।